ਸਿਰ ਦੁਖਦਾ ਰਹਿੰਦਾ ਜਿਹੜਾ ਠੀਕ ਹੋ ਜਾਂਦਾ ਹੈ।
ਅੱਛਾ।
ਹਾਂ, ਕਮਜ਼ੋਰੀ ਤੋਂ।
ਠੀਕ ਆ, ਸਮਾਨ ਪਿਆ ਆਪਣਾ ਸਾਰਾ ਤੇ ਆਪਾਂ ਦਿਖਾਵਾਂਗੇ ਵੀ ਕੀ ਕੀ ਪਾਉਣਾ ਆਪਾਂ ਇਹਦੇ ਵਿੱਚ। ਪਹਿਲਾਂ ਆਪਾਂ ਪਾਵਾਂਗੇ ਛੋਲਿਆਂ ਦਾ ਆਟਾ ਇਸ ਦੇ ਵਿੱਚ। ਛੋਲੇ ਲਿਆ ਕੇ ਆਪਾਂ ਇਹਨਾਂ ਨੂੰ ਪੀਸ ਲਿਆ ਸੀਗਾ, ਭੁੱਜੇ ਛੋਲੇ ਜਿਹੜੇ ਆ। ਵਿੱਚ ਪਾਇਆ ਆਪਾਂ ਜੀ ਆਟਾ, ਕੁਛ ਆਟਾ ਪਾਇਆ ਵਿੱਚ ਕਣਕ ਦਾ। ਹਾਂਜੀ, ਇਹਦੇ ਵਿੱਚ ਆਪਾਂ ਸਮਾਨ ਭੂਆ ਨੇ ਪਵਾਇਆ ਆਪਣੇ ਤੋਂ ਚਾਰੇ ਗੂੰਦਾਂ, ਚਾਰੇ ਮਗਜ਼, ਭਖੜੇ ਦਾ ਆਟਾ, ਬਦਾਮ, ਸੌਗੀ, ਕਾਜੂ, ਪਿਸਤੇ ਤੇ ਕਾਲੀ ਮਿਰਚ ਤੇ ਇੱਕ ਪਵਾਇਆ ਈਸਬਗੋਲ ਦਾ ਸਿਰਕਾ ਤੇ ਸੌਗੀ। ਸੌਗੀ ਆਪਾਂ ਲਾਹ ਕੇ ਪਾਉਣੀ ਭੂਆ, ਹਨਾ ਜਮਾਂ? ਤੇ ਦੇਸੀ ਖੰਡ ਤੇ ਆਪਣਾ ਬਣ ਰਿਹਾ ਸਮਾਨ। ਭੂਆ, ਇਹ ਕੰਮ ਕਰੂ ਫਿਰ?
ਹਾਂ, ਹਾਂ, ਕੰਮ ਕਰੂ, ਢੂਈ ਹਟ ਜੂਗੀ, ਢੂਈ ਦੇ ਮਾਰੇ ਜਵਾਕ ਦੇ ਸਿਰ ਦੁਖਦਾ ਹੈ। ਮਜ਼ਬੂਤ ਹੱਡੀਆਂ ਜਵਾਕ ਦੀਆਂ ਹੋ ਜਾਣਗੀਆਂ, ਉਹ ਤਾਂ ਬਹੁਤ ਚੰਗੀ ਆ।
ਅੱਛਾ।
ਬਹੁਤ ਚੰਗੀ ਚੀਜ਼ ਬਣ ਜਾਣੀ ਹੈ।
ਬਾਕੀ ਭੂਆ ਦੇਖੋ, ਦੇਖੋ ਇਹ ਖਾਂਦਾ ਕਿ ਨਹੀਂ ਖਾਂਦਾ, ਜਵਾਕ ਅੱਜ ਕੱਲ੍ਹ ਦੇ ਪੰਜੀਰੀ ਖਾਂਦੇ ਵੀ ਨਹੀਂ ਨਾ।
ਹਾਂ, ਨਹੀਂ, ਨਹੀਂ, ਖਾਊਗਾ, ਖਾਊਗਾ, ਖਾਊਗਾ।
ਹਾਂ, ਚਲੋ, ਆਹ ਛੋਲਿਆਂ ਦਾ ਆਟਾ ਤੇ ਆਪਾਂ ਦੂਜਾ ਆਟਾ ਥੋੜ੍ਹਾ ਜਿਹਾ ਪਾਇਆ ਸੀਗਾ ਤੇ ਇਹਦੇ ਵਿੱਚ ਉਹ ਸਮਾਨ ਪੈ ਜਾਣਾ। ਸਮਾਨ ਨੂੰ ਆਪਾਂ ਬਿਲਕੁਲ ਪੀਸ ਲਿਆ ਏ। ਤੇ ਚਲੋ। ਤੇ ਭੂਆ, ਜਿਹੜੀ ਕਮਰ ਕੱਸ ਤੇ ਲੋਧ ਪਾਉਂਦੇ ਹੁੰਦੇ ਆ, ਉਹ?
ਉਹ ਤਾਂ ਸਿਆਲਾਂ 'ਚ ਗਰਮ ਆ ਬੱਚੇ ਨੂੰ, ਉਹ ਨਹੀਂ ਨਾ ਪਾਉਣੀ।
ਅੱਛਾ, ਬੱਚੇ ਨੂੰ ਨਹੀਂ ਪਾਉਣੀ ਉਹ ਤੇ ਮੇਥੀ ਮੂਥੀ ਜਿਹੜੀ ਹੈ ਨਾ?
ਨਹੀਂ, ਨਹੀਂ, ਉਹ ਨਹੀਂ ਪਾਉਣੀ।
ਅੱਛਾ।
ਮੇਥੀ ਕੌਣ ਪਾਉਂਦਾ?
ਅੱਛਾ।
ਮੇਥੇ।
ਮੇਥੇ, ਉਹ ਸਿਆਲਾਂ
ਸਿਆਲਾਂ 'ਚ ਜਿਹਦੀ ਢੂਈ ਬਾਹਲੀ ਦੁਖਦੀ ਆ।
ਅੱਛਾ।
ਤੇ ਹੱਡੀਆਂ ਦੇ ਵਿੱਚ ਪੀੜਾਂ ਪੈਂਦੀਆਂ ਉਹਨੂੰ।
ਅੱਛਾ ਵੀ ਠੀਕ ਆ। ਠੀਕ ਆ।
ਹਾਂ।
ਤੇ ਜਾਣੀ ਗਰਮੀ ਦੇ ਵਿੱਚ ਇਹ ਕਰ ਆਪਾਂ ਇੰਨਾ ਕੁ ਰੱਖਣਾ ਹਨਾ।
ਹੁਣ ਗਾਂਹ ਨੂੰ ਠੰਡ ਹੀ ਉਤਰ ਆਉਣੀ ਬਸ।
ਹਾਂ, ਤੇ ਮਹਿਕ ਆਉਣ ਲੱਗ ਗਿਆ ਭੂਆ ਨਾ, ਕਿੱਡਾ ਸੋਹਣਾ।
ਹਾਂ।
ਮਹਿਕ ਆਈ ਜਾਂਦਾ ਹੁਣ।
ਆਉਂਦਾ ਹੁਣ।
ਹਾਂ।
ਲਾਓ ਪੁੱਤ। ਚੱਲ। ਲਿਆਓ। ਹੌਲੀ ਹੌਲੀ।
ਸਮਾਨ ਭੂਆ ਲਾਹ ਕੇ ਪਾਉਣਾ ਇਹ ਸਾਰਾ?
ਹਾਂ, ਲਾਹ ਕੇ ਪਾਉਣਾ।
ਠੀਕ ਆ। ਭੂਆ, ਖੰਡ ਖੁੰਡ ਤਾਂ ਪਾ ਤੀ ਤੇ ਸੌਗੀ ਕਦੋਂ ਕੁ ਪਾਉਣੀ ਆ ਹਜੇ?
ਬਸ ਹੁਣ ਠਰੇ ਤੋਂ ਪਾਉਣੀ।
ਅੱਛਾ, ਤੇ ਹੱਥ ਲਾ ਕੇ ਵੇਖਾਂ ਹਜੇ?
ਹਜੇ ਕਿੱਥੇ ਹੈ?
ਹਾਂਜੀ, ਆਹ ਆਪਾਂ ਪਾਈ ਆ ਖਸਖਸ ਤੇ ਹੁਣ ਠਰ ਗਈ ਆ ਤੇ ਆਪਾਂ ਹੁਣ ਪਾਉਣ ਲੱਗੇ ਆ ਸੌਗੀ। ਜਸਮੀਤ, ਰਲਾ ਦੇ ਦੋਵੇਂ ਚੀਜ਼ਾਂ ਨੂੰ। ਇਹ ਸੌਗੀ ਪਾਉਣੀ ਕਾਹਤੋਂ ਨਹੀਂ ਗੀ ਪਹਿਲਾਂ ਵੀ ਗਰਮ ਵਿੱਚ?
ਪਟਾਕਾ ਛੱਡ ਜੂਗੀ ਵਿੱਚ।
ਅੱਛਾ, ਸੌਗੀ।
ਹੋਰ।
ਅੱਛਾ।
ਤੇ ਹੁਣ ਠੰਡੇ ਤੋਂ ਪਾਵਾਂਗੇ ਤਾਂ ਫਿਰ ਵਧੀਆ ਰਹੂਗੀ।
ਠੀਕ ਆ, ਕਾਲੀ ਜਿਹੀ ਬਣ ਜੂਗੀ ਫਿਰ, ਹਨਾ, ਹੋਰ ਹੀ ਸੜ ਜੂ।
ਤੇ ਜਾਣੀ ਪਟਾਕੇ ਛੱਡਣ ਲੱਗ ਪਊ ਤੱਤੀ ਚ।
ਠੀਕ ਆ, ਇਹ ਮਤਲਬ ਸੌਗੀ ਠਾਰ ਕੇ ਪਾਵੀ, ਹਨਾ?
ਠਾਰ ਕੇ।
ਬਹੁਤ ਸੋਹਣਾ ਰੰਗ ਆਇਆ ਹਨਾ ਪੰਜੀਰੀ ਦਾ।